ਬਾਣੀ ਦਾ ਇੱਕ ਫਰਮਾਨ ਹੈ, ਤਿਸ ਬਿਨ ਰਾਜਾ ਅਵਰ ਨਾ ਕੋਈ। ਉਸ ਅਕਾਲ ਪੁਰਖ ਤੋਂ ਬਿਨਾ, ਉਹਦੇ ਸਰਗੁਣ ਸਰੂਪ ਨਾਨਕ ਨਿਰੰਕਾਰੀ ਤੋਂ ਬਿਨਾ, ਗੁਰੂ ਗੋਬਿੰਦ ਸਿੰਘ ਤੋਂ ਬਿਨਾ ਹੋਰ ਕੋਈ ਰਾਜਾ ਨਹੀਂ ਹੈ। ਸਦੀਵੀ ਤਖਤ ਤੇ ਬੈਠ ਕੇ ਸਾਰਿਆਂ ਦੀਆਂ ਮੰਗਾਂ ਦੀ ਪੂਰਤੀ ਕਰਨੀ, ਝੋਲੀਆਂ ਭਰਨੀਆਂ, ਇਹ ਗੁਰੂ ਕੇ ਤਖਤ ਦੀ ਬਰਕਤ ਹੈ। ਅੱਜ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸਭਨਾਂ ਦੀਆਂ ਝੋਲੀਆਂ ਭਰ ਰਹੇ ਨੇ। ਸਾਹਿਬ ਅਕਲੀਲ ਗੁਰੂ ਗੋਬਿੰਦ ਸਿੰਘ, ਬਾਦਸ਼ਾਹਾਂ ਦਾ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਹੈ। ਜ਼ਿਲੇ ਹਕ ਤਜ਼ਲੀਲ ਗੁਰੂ ਗੋਬਿੰਦ ਸਿੰਘ। ਜ਼ਿਲੇ ਦਾ ਮਤਲਬ ਹੁੰਦਾ ਛਾਂ, ਪਰਛਾਵਾਂ। ਹੁਣ ਭਾਈ ਨੰਦ ਲਾਲ ਕਹਿੰਦੇ ਰੱਬ ਦਾ ਪਰਛਾਵਾਂ ਹੈ ਗੁਰੂ ਗੋਬਿੰਦ ਸਿੰਘ। ਹੱਕ ਰੱਬ ਨੂੰ ਕਹਿੰਦੇ ਨੇ, ਸੱਚੇ ਰੱਬ ਨੂੰ। ਜ਼ਿਲੇ ਹੱਕ ਤਜ਼ਲੀਲ, ਤਜ਼ਲੀਲ ਕਹਿ ਦਿੰਦੇ ਛਾਏ ਰਹਿਣਾ। ਗੁਰੂ ਗੋਬਿੰਦ ਸਿੰਘ ਦੀ ਐਸੀ ਹਸਤੀ ਹੈ, ਪ੍ਰਮਾਤਮਾ ਦਾ ਉਹ ਪਰਛਾਵਾਂ ਨੇ, ਔਰ ਜਿਨ੍ਹਾਂ ਦੀ ਬਰਕਤ ਦੁਨੀਆ ਤੇ ਸਦਾ ਛਾਈ ਰਹਿੰਦੀ ਹੈ। ਸਦਾ ਦੁਨੀਆ ਦੇ ਉੱਤੇ ਗੁਰੂ ਗੋਬਿੰਦ ਸਿੰਘ ਦੀ ਰਹਿਮਤ ਰਹਿੰਦੀ ਹੈ। ਗੁਰੂ ਗੋਬਿੰਦ ਸਿੰਘ ਪਰਮਾਤਮਾ ਦਾ ਪਰਛਾਵਾਂ ਨੇ। ਅਗਲੇ ਬੋਲ ਭਾਈ ਨੰਦ ਲਾਲ ਦੇ ਨੇ, ਖਾਜ਼ਨੇ ਹਰ ਗੰਜ ਗੁਰੂ ਗੋਬਿੰਦ ਸਿੰਘ, ਮਰਹਮੇ ਹਰ ਰੰਜ ਗੁਰੂ ਗੋਬਿੰਦ ਸਿੰਘ। ਖਾਜ਼ਨੇ ਕਹਿੰਦੇ ਨੇ ਖਜ਼ਾਨਚੀ ਨੂੰ। ਪਰਮਾਤਮਾ ਦਾਤਾਰ ਹੈ ਦੁਨੀਆ ਦਾ। ਹਰ ਦਾ ਮਤਲਬ ਹੈ ਹਰ ਇੱਕ। ਗੁਰੂ ਗੋਬਿੰਦ ਸਿੰਘ ਹਰ ਇੱਕ ਖਜ਼ਾਨੇ ਦੇ ਮਾਲਕ ਨੇ। ਗੁਰੂ ਗੋਬਿੰਦ ਸਿੰਘ ਤੋਂ ਲਹਿਦਾ ਕਹਿੰਦੇ ਝੋਲੀਆਂ ਭਰਨ ਵਾਲਾ ਕੋਈ ਨਹੀਂ ਹੈ। ਜੇ ਬਾਣੀ ਨੂੰ ਧਿਆਨ ਨਾਲ ਪੜ੍ਹੀਏ, ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ, ਉਰਵਾਰ ਪਾਰ ਸਭ ਏਕੋ ਦਾਨੀ। ਲੋਕ ਪਰਲੋਕ ਦਾ ਦਾਨੀ, ਝੋਲੀਆਂ ਭਰਨ ਵਾਲਾ ਕੇਵਲ ਪਰਮਾਤਮਾ ਹੈ ਔਰ ਉਸ ਦਾ ਸਰਗੁਣ ਸਰੂਪ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਬਾਣੀ ਦਾ ਫਰਮਾਨ ਹੈ, ਤਿਹ ਜਨ ਜਾਚਹੁ ਜਗਤਰ ਪਰ ਜਾਨੀਅਤ, ਬਸੁਰ ਰੈਨ ਬਾਸ ਜਾਕੋ ਹਿਤ ਨਾਮ ਸਿਉ। ਭੱਟ ਸਾਹਿਬਾਨ ਕਹਿੰਦੇ ਨੇ ਬਾਣੀ ਦੇ ਅੰਦਰ, ਉਸ ਗੁਰੂ ਦੇ ਦਰ ਤੋਂ ਮੰਗੋ ਜਿਹੜਾ ਪ੍ਰਗਟ ਸਰੂਪ ਵਿੱਚ ਨਾਮ ਨਾਲ ਪਿਆਰ ਕਰਨ ਵਾਲਾ ਹੈ ਔਰ ਹਰ ਜ਼ਰੇ ਦੇ ਵਿੱਚ ਮੌਜੂਦ ਹੈ। ਉਹਦੇ ਤੋਂ ਲਹਿਦਾ ਕਹਿੰਦੇ ਕੋਈ ਝੋਲੀਆਂ ਨਹੀਂ ਭਰਦਾ। ਉਹ ਕੌਣ ਹੈ? ਗੁਰੂ ਗ੍ਰੰਥ ਸਾਹਿਬ ਕਹਿੰਦੇ, ਮਥੁਰਾ ਕੋ ਪ੍ਰਭ ਸਰਬ ਮੈ ਅਰਜਨ ਗੁਰ, ਭਗਤ ਕੈ ਹੇਤ ਪਾਏ ਰਹਿਓ ਮਿਲ RAM ਸਿਉ। ਝੋਲੀਆਂ ਭਰਨ ਲਈ ਅਕਾਲ ਪੁਰਖ ਨੇ, ਸਰਬ ਵਿਆਪਕ ਪ੍ਰਭੂ ਨੇ ਗੁਰੂ ਅਰਜਨ ਸਾਹਿਬ ਦਾ ਰੂਪ ਅਖਤਿਆਰ ਕੀਤਾ ਹੈ।
ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ, ਗੁਰ ਅਰਜਨ ਪ੍ਰਤੱਖ ਹਰ। ਔਰ ਜਿਹੜਾ ਵੀ ਇਹਦੇ ਦਰ ਤੇ ਆਵੇਗਾ, ਸਤਿਗੁਰ ਨੂੰ ਜਿਹਾ ਕੋ ਇੱਛਦਾ ਤੇਹਾ ਫਲ ਪਾਏ ਕੋਇ। ਜੈਸੀ ਵੀ ਇੱਛਾ ਲੈ ਕੇ ਇਹਦੇ ਪਾਸੋਂ ਮੰਗੋਗੇ, ਪੂਰਤੀ ਕਰਦਾ ਹੈ। ਤਾਂ ਕਿਹਾ ਹੈ, ਖਾਜ਼ਨੇ ਹਰ ਗੰਜ ਗੁਰੂ ਗੋਬਿੰਦ ਸਿੰਘ, ਹਰ ਖਜ਼ਾਨੇ ਦਾ ਮਾਲਕ ਗੁਰੂ ਗੋਬਿੰਦ ਸਿੰਘ ਹੈ। ਦੁਨੀਆ ਤੇ ਬੜੇ ਦਾਨੀ ਹੋਏ ਨੇ, ਬੜੇ ਬੜੇ ਸਤਪੁਰਸ਼ਾਂ ਦੇ, ਰਾਜਿਆਂ ਦੇ ਨਾਮ ਆਉਂਦੇ ਨੇ। ਰਾਜੇ ਜਨਕ ਵਰਗੇ ਦਾਨੀ, ਯੁਧਿਸ਼ਠਰ ਵਰਗੇ ਦਾਨੀ, ਮਹਾਵੀਰ ਕਰਨ ਵਰਗੇ ਦਾਨੀ ਇੱਥੇ ਹੋਏ ਨੇ ਔਰ ਬੜਾ ਬੜਾ ਧਨ ਦਾਨ ਕਰਦੇ ਰਹੇ ਨੇ, ਪਰ ਏਡੇ ਵੱਡੇ ਵੀ ਦਾਨੀ ਨਹੀਂ ਵੀ ਹਰ ਇੱਕ ਦੀ ਇੱਛਾ ਦੀ ਪੂਰਤੀ ਕਰ ਸਕੇ ਹੋਣ। ਗੁਰੂ ਪਾਤਸ਼ਾਹ ਐਸੇ ਦਾਨੀ ਨੇ, ਧਨ ਦਾਨ ਕਰ ਦੇਣਾ, ਦੌਲਤ ਸ਼ੋਹਰਤ ਦਾਨ ਕਰ ਦੇਣੀ, ਤਖਤੋ ਤਾਜ ਛੱਡ ਦੇਣੇ, ਦੁਨਿਆਵੀ ਵਸਤੂਆਂ ਦਾਨ ਕਰ ਦੇਣੀਆਂ, ਐਸੇ ਬੜੇ ਦਾਤਾਰ ਮਿਲਣਗੇ। ਇੱਥੇ ਬਾਣੀ ਦਾ ਫਰਮਾਨ ਹੈ, ਸਤਿਗੁਰ ਨੂੰ ਜਿਹਾ ਕੋ ਇੱਛਦਾ ਤੇਹਾ ਫਲ ਪਾਏ ਕੋਏ। ਜੈਸੀ ਇੱਛਾ ਹੋਵੇ ਉਹ ਪੂਰਤੀ ਕਰਦਾ ਹੈ। ਜੰਜੂ ਡੁੱਬ ਰਿਹਾ ਹੈ। ਸਨਾਤਨ ਮਤ ਦੇ ਆਗੂ ਕੌਣ ਨੇ? ਕਸ਼ਮੀਰੀ ਪੰਡਤ। ਹੁਣ ਮੰਗ ਕੀ ਰੱਖੀ ਗਈ? ਕੋਈ ਮਹਾਪੁਰਸ਼ ਸਿਰ ਵਾਰੇ ਤੇ ਜੰਜੂ ਬਚ ਜਾਵੇ। ਏਡਾ ਵੱਡਾ ਦਾਨੀ ਹੈ ਗੁਰੂ ਗੋਬਿੰਦ ਸਿੰਘ, ਜੋ ਬ੍ਰਾਹਮਣ ਇੱਛਾ ਲੈ ਕੇ ਆਏ, ਆਪਣਾ ਪਿਤਾ ਇਹਨਾਂ ਤੋਂ ਵਾਰ ਦਿੱਤਾ। ਇੱਥੇ ਲਫ਼ਜ਼ ਆਉਂਦਾ ਹੈ ਰਾਖਾ ਪ੍ਰਭ ਤਾਂਕਾ। ਕਿਹਦਾ ਰਾਖਾ ਸੀ ਉਹ? ਤਿਲਕ ਜੰਜੂ ਰਾਖਾ ਪ੍ਰਭ ਤਾਂਕਾ। ਜੇ ਅੱਜ ਜੰਜੂ ਹੈ, ਸਨਾਤਨ ਮਤ ਹੈ, ਤੇ ਇਹ ਗੁਰੂ ਗੋਬਿੰਦ ਸਿੰਘ ਨੇ ਬਾਪ ਦਾਨ ਕੀਤਾ ਹੈ ਤੇ ਇਹ ਸਨਾਤਨ ਮਤ ਮੌਜੂਦ ਹੈ ਦੁਨੀਆ ਤੇ। ਖੈਰ ਉਹ ਪਿਤਾ ਦਾਨ ਕਰ ਦਿੰਦਾ। ਦੇਸ਼ ਗੁਲਾਮ ਹੈ, ਇਨਸਾਨੀਅਤ ਗੁਲਾਮ ਹੈ, ਨਿਜ਼ਾਕਤ ਮੰਗੀ ਦੇਸ਼ ਨੇ, ਆਪਣੇ ਚਾਰੇ ਲਾਲ ਦਾਨ ਕਰ ਦਿੱਤੇ। ਔਰ ਅੱਲਾ ਯਾਰ ਖਾਂ ਨੇ, ਉਸ ਮੁਸਲਮਾਨ ਨੇ ਫਾਰਸੀ ਵਿੱਚ ਲਿਖਿਆ, ਕਹਿੰਦਾ, ਲੋ ਜਾਓ ਸਿਧਾਰੋ ਤੁਮੇ ਅੱਲਾ ਕੋ ਸੌਂਪਾ, ਲੋ ਜਾਓ ਸਿਧਾਰੋ ਤੁਮੇ ਅੱਲਾ ਕੋ ਸੌਂਪਾ, ਮਰੋ ਜਾਂ ਮਾਰੋ ਤੁਮੇ ਅੱਲਾ ਕੋ ਸੌਂਪਾ, ਔਰ ਰੱਬ ਕੋ ਨਾ ਵਿਸਾਰੋ ਤੁਮੇ ਅੱਲਾ ਕੋ ਸੌਂਪਾ, ਸਿੱਖੀ ਕੋ ਉਭਾਰੋ ਤੁਮੇ ਅੱਲਾ ਕੋ ਸੌਂਪਾ, ਵਾਹਿਗੁਰੂ ਅਬ ਜੰਗ ਕੀ ਹਿੰਮਤ ਤੁਮਹੇਂ ਬਖਸ਼ੇ, ਪਿਆਸੇ ਹੋ ਬਹੁਤ ਜਾਮੇ ਸ਼ਹਾਦਤ ਤੁਮੇ ਬਖਸ਼ੇ। ਇਨਸਾਨੀਅਤ ਦੀ ਖਾਤਰ, ਭਾਰਤ ਵਰਸ਼ ਦੀ ਖਾਤਰ ਗੁਰੂ ਗੋਬਿੰਦ ਸਿੰਘ ਨੇ ਆਪ ਲਾਲ ਤੋਰੇ ਔਰ ਕਹਿ ਦਿੱਤਾ, ਜਾਓ ਹੱਕ ਤੇ ਸੱਚ ਤੋਂ ਤੁਹਾਨੂੰ ਵੀ ਅੱਜ ਦਾਨ ਕਰ ਦਿੱਤਾ ਮੈਂ। ਗੁਰੂ ਗੋਬਿੰਦ ਵਰਗਾ ਰੂਹੇ ਜ਼ਮੀਨ ਤੇ ਦਾਨੀ ਕੋਈ ਨਹੀਂ ਹੈ।
ਬੜੇ ਕਮਾਲ ਦੇ ਬੋਲ ਉਸ ਮਹਾਂਪੁਰਸ਼ ਨੇ ਲਿਖੇ, ਕਹਿੰਦਾ ਦਾਦਾ ਸੇ ਮਿਲੋ ਸੁਰਗ ਮੇਂ ਜਿਸ ਦਮ ਤੋ ਯਹ ਕਹਿਣਾ। ਛੋਟੇ ਨੂੰ ਤੋਰਨ ਲੱਗੇ ਨੇ, ਦਾਨ ਕਰਨ ਲੱਗੇ ਨੇ ਇਨਸਾਨੀਅਤ ਦੀ ਖਾਤਰ, ਆਪਣੇ ਸ਼ਹੀਦ ਕਰਾ ਕੇ ਗੈਰਾਂ ਦੇ ਘਰ ਵਸਾਉਣ ਦੀ ਖਾਤਰ। ਭਾਰਤ ਵਰਸ਼ ਨੂੰ ਗੁਲਾਮ ਮੁਗਲੀਆ ਸਲਤਨਤ ਨੇ, ਮੁਗਲ ਡਾਇਨੈਸਟੀ ਨੇ ਕੀਤਾ ਹੈ। ਗੁਲਾਮੀ ਤੋਂ ਨਿਜ਼ਾਕਤ ਦਿਵਾਉਣ ਦੀ ਖਾਤਰ ਛੋਟੇ ਨੂੰ ਤੋਰਨ ਲੱਗੇ, ਦਾਨ ਕਰਨ ਲੱਗੇ। ਤੇ ਜਾਣ ਲੱਗੇ ਨੂੰ ਕਹਿੰਦੇ ਵੀ ਜਦੋਂ ਸੱਚਖੰਡ ਜਾਓ ਨਾ ਸ਼ਹੀਦ ਹੋ ਕੇ, ਦਾਦਾ ਸੇ ਮਿਲੋ ਸੁਰਗ ਮੇਂ ਤੋ ਯਹ ਕਹਿਣਾ, ਦੋ ਚਾਰ ਹੋਂ ਗਰ ਖੁਲਦ ਮੇਂ ਆਦਮ ਤੋ ਯਹ ਕਹਿਣਾ, ਜਬ ਭੇਸ ਮੇਂ ਨਾਨਕ ਕੇ ਹਮ ਮਿਲੇ ਤੋ ਯਹ ਕਹਿਣਾ, ਪਾਨਾ ਕਹੀਂ ਗੋਬਿੰਦ ਕਾ ਮਰਹਮ ਤੋ ਯਹ ਕਹਿਣਾ, ਆਜ਼ਾਦ ਕਰਾਇਆ ਬਨੀ ਆਦਮ ਕੇ ਗਲੇ ਕੋ, ਆਜ਼ਾਦ ਕਰਵਾਇਆ ਬਨੀ ਆਦਮ ਕੇ ਗਲੇ ਕੋ, ਕਟਵਾ ਦਿਏ ਬੱਚੇ ਵੀ ਮੁਰੀਦੋਂ ਕੇ ਭਲੇ ਕੋ। ਇਨਸਾਨੀਅਤ ਲਈ, ਸਿੱਖਾਂ ਸੇਵਕਾਂ ਲਈ, ਧਰਮ ਦੀ ਖਾਤਰ ਬੱਚੇ ਵੀ ਮੈਂ ਕਟਵਾ ਦਿੱਤੇ। ਗੁਰੂ ਗੋਬਿੰਦ ਸਿੰਘ ਕਹਿੰਦੇ ਮੈਂ ਸੱਚ ਤੋਂ ਬੱਚੇ ਵੀ ਵਾਰ ਦਿੱਤੇ ਨੇ। ਏਡਾ ਵੱਡਾ ਦਾਤਾਰ ਹੈ ਉਹ। ਇਹ ਬੜੇ ਨੇ ਤੇ ਘੋੜੇ ਹਾਥੀ ਧਨ ਦੌਲਤ ਦਾਨ ਕਰਨ ਵਾਲੇ, ਪਰ ਗੈਰਾਂ ਦੇ ਘਰਾਂ ਦੇ ਚਿਰਾਗ ਜਗਦੇ ਰੱਖਣ ਲਈ ਆਪਣੇ ਚਿਰਾਗ ਨਹੀਂ ਕੋਈ ਦਾਨ ਕਰਦਾ। ਇਹ ਗੁਰੂ ਗੋਬਿੰਦ ਸਿੰਘ ਹੈ। ਮਾਤਾ ਪਿਤਾ ਲਾਲ ਭਾਰਤ ਵਰਸ਼ ਦੀ ਖਾਤਰ, ਦੇਸ਼ ਦੀ ਸੰਸਕ੍ਰਿਤੀ ਦੀ ਖਾਤਰ, ਧਰਮ ਦੀ ਖਾਤਰ, ਸੱਚ ਦੀ ਖਾਤਰ, ਇਨਸਾਨੀਅਤ ਦੀ ਖਾਤਰ ਉਹਨੇ ਦਾਨ ਕਰ ਦਿੱਤੇ। ਏਡਾ ਵੱਡਾ ਦਾਨੀ ਹੈ। ਖਾਜ਼ਨੇ ਹਰਗੰਜ ਗੁਰੂ ਗੋਬਿੰਦ ਸਿੰਘ। ਔਰ ਏਡਾ ਵੱਡਾ ਦਾਨੀ ਹੈ, ਕਹਿੰਦੇ ਮਿੱਟੀ ਵਿੱਚ ਰੁਲਦੇ ਕਿਣਕਿਆਂ ਦੀਆਂ ਝੋਲੀਆਂ ਭਰ ਕੇ ਬਾਦਸ਼ਾਹ ਬਣਾ ਦਿੰਦਾ ਹੈ। ਪਰ ਇੱਕ ਸ਼ਰਤ ਹੈ, ਜਿਹੜਾ ਉਹਦੀ ਸਿਫਤ ਕਰੇਗਾ ਝੋਲੀ ਉਹਦੀ ਭਰੇਗੀ। ਇਹ ਅਹੀਰ ਵਰਗੇ ਬੜੇ ਬੜੇ ਕਵੀ, ਹੰਸਰਾਮ ਵਰਗੇ ਬੜੇ ਬੜੇ ਕਵੀ ਗੁਰੂ ਗੋਬਿੰਦ ਸਿੰਘ ਦੀ ਵਡਿਆਈ ਕਰਦੇ ਸਨ, ਸੋਨੇ ਦੀਆਂ ਮੋਹਰਾਂ ਨਾਲ ਝੋਲੀਆਂ ਭਰ ਦਿੰਦਾ ਸੀ। ਰੋਜ਼ ਤੇ ਪੜ੍ਹਦੇ ਹੋ, ਜਿਸ ਨੂੰ ਬਖਸ਼ੇ ਸਿਫਤ ਸਾਲਾਹਾ, ਨਾਨਕ ਪਾਤਸ਼ਾਹੀ ਪਾਤ ਸ਼ਾਹ। ਪਾਤਸ਼ਾਹਾਂ ਦਾ ਪਾਤਸ਼ਾਹ ਬਣਾ ਦਿੰਦਾ ਹੈ ਉਹ। ਏਡਾ ਵੱਡਾ ਦਾਨੀ ਹੈ ਉਹ, ਏਡਾ ਵੱਡਾ ਦਾਤਾਰ ਹੈ ਉਹ। ਦੀਨ ਦੁਨੀਆ ਦੇ ਮਾਲਕ ਦੀ ਵਡਿਆਈ ਕਰਦੇ ਭਾਈ ਨੰਦ ਲਾਲ ਕਹਿੰਦੇ ਨੇ, ਮਰਹਮੇ ਹਰ ਰੰਜ ਗੁਰੂ ਗੋਬਿੰਦ ਸਿੰਘ। ਮਰਹਮ ਆ ਮਲਮ ਨੂੰ ਕਹਿੰਦੇ ਨੇ ਜਿਹੜੀ ਜ਼ਖਮ ਤੇ ਲਾਈਦੀ ਹੈ। ਦੇਖੋ, ਇੱਕ ਤਨ ਦੇ ਰੋਗ ਨੇ, ਦੂਜੇ ਮਨ ਦੇ ਸੋਗ ਨੇ। ਗੁਰੂ ਗੋਬਿੰਦ ਸਿੰਘ ਹਰ ਜ਼ਖਮ ਦੀ ਦਵਾਈ ਹੈ, ਚਾਹੇ ਉਹ ਚਿੰਤਾ ਦਾ ਰੋਗ ਹੈ, ਚਾਹੇ ਉਹ ਚਿੰਤਾ ਦਾ ਰੋਗ ਹੈ, ਚਾਹੇ ਉਹ ਤਨ ਦਾ ਕੋਈ ਰੋਗ ਹੈ, ਚਾਹੇ ਉਹ ਮਨ ਦਾ ਕੋਈ ਸੋਗ ਹੈ, ਮਰਹਮੇ ਹਰ ਰੰਜ ਗੁਰੂ ਗੋਬਿੰਦ ਸਿੰਘ। ਭਾਈ ਨੰਦ ਲਾਲ ਆਖਣ ਲੱਗੇ, ਤੂੰ ਹਰ ਇੱਕ ਜ਼ਖਮ ਦੀ ਮਲਮ ਹੈ ਗੁਰੂ ਗੋਬਿੰਦ ਸਿੰਘ, ਜਿਹੜਾ ਤੇਰੇ ਦਰ ਤੇ ਆ ਗਿਆ ਉਹਦੇ ਰੋਗ ਸੋਗ ਮਿਟ ਜਾਂਦੇ ਨੇ। ਬਾਣੀ ਦਾ ਵੀ ਫਰਮਾਨ ਹੈ ਨਾ, ਮੇਰਾ ਵੈਦ ਗੁਰੂ ਗੋਵਿੰਦਾ। ਇਹ ਕੁੱਲ ਕਾਇਨਾਤ ਦਾ ਮਾਲਕ ਹੀ ਵੈਦ ਹੈ, ਇਹਦਾ ਪ੍ਰਤਾਪ ਹੀ ਐਸਾ ਹੈ, ਸਰਬ ਰੋਗ ਕਾ ਔਖਦ ਨਾਮ। ਇੱਥੇ ਸਰਬ ਰੋਗ ਲਫ਼ਜ਼ ਹੈ, ਕੱਲੇ ਮਨ ਦੇ ਰੋਗਾਂ ਦੀ ਗੱਲ ਨਹੀਂ ਹੈ। ਸਰਬ ਰੋਗ ਤੋਂ ਭਾਵ ਜੇ ਤਨ ਦੇ ਰੋਗ ਮੈਡੀਕਲ ਸਾਇੰਸ ਨਾ ਮਿਟਾ ਸਕੇ ਤੇ ਗੁਰੂ ਗੋਬਿੰਦ ਦਾ ਨਾਮ ਉਹ ਵੀ ਹਰ ਲੈਂਦਾ ਹੈ। ਇਹ ਦਵਾਈ ਤੇ ਬੜੀ ਅੱਜ ਕੱਲ੍ਹ ਚੱਲਦੀ ਡਿਪਰੈਸ਼ਨ ਦੀ, ਪਰ ਡਿਪਰੈਸ਼ਨ ਮੈਡੀਕਲ ਸਾਇੰਸ ਕਿਸੇ ਦਾ ਕੱਟ ਥੋੜ੍ਹੀ ਸਕਦੀ ਹੈ, ਚਿੰਤਾ ਮਿਟਾ ਥੋੜ੍ਹੀ ਸਕੀ ਹੈ। 50% ਤਨ ਦੇ ਰੋਗ ਨਹੀਂ ਮਿਟਾ ਸਕੀ, 100% ਇਹ ਡਿਪਰੈਸ਼ਨ ਨਹੀਂ ਮਿਟਾ ਸਕਦੇ, ਪਰ ਬਾਣੀ ਦਾ ਪ੍ਰਤਾਪ ਐਸਾ ਹੈ। ਫਿਰ ਧਿਆਨ ਦਿਓ, ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ। ਤਨ ਮਨ ਦੇ ਰੋਗ ਸੋਗ ਤੇ ਹਰਦਾ ਹੀ ਹੈ, ਜਮਾਂ ਦੀ ਫਾਹੀ ਵੀ ਉਹ ਕੱਟ ਦਿੰਦਾ ਹੈ। ਐਸੀ ਬਰਕਤ ਦਾ ਮਾਲਕ ਹੈ। ਔਰ ਬਾਣੀ ਦਾ ਫਰਮਾਨ ਹੈ, ਬਿਨ ਗੁਰ ਰੋਗ ਨਾ ਟੁੱਟਈ, ਹਉਮੈ ਪੀੜ ਨਾ ਜਾਏ। ਅਹੰਕਾਰ ਦਾ ਰੋਗ, ਵਿਕਾਰਾਂ ਦਾ ਰੋਗ, ਤਨ ਦੇ ਰੋਗ, ਮਨ ਦੇ ਸੋਗ ਗੁਰੂ ਗੋਬਿੰਦ ਤੋਂ ਬਿਨਾਂ ਕੋਈ ਹਰ ਨਹੀਂ ਸਕਦਾ। ਮਰਹਮੇ ਹਰ ਰੰਜ ਗੁਰੂ ਗੋਬਿੰਦ ਸਿੰਘ, ਹਰ ਇੱਕ ਪੀੜਾ ਦੀ ਮਲਮ ਹੈ ਗੁਰੂ ਗੋਬਿੰਦ ਸਿੰਘ। ਅੱਗੇ ਮਹਾਰਾਜ ਫਰਮਾਨ ਕਰਦੇ ਨੇ, ਦਾਵਰੇ ਆਫਾਕ ਗੁਰੂ ਗੋਬਿੰਦ ਸਿੰਘ, ਦਰਦੋ ਆਲਮ ਤਾਕ ਗੁਰੂ ਗੋਬਿੰਦ ਸਿੰਘ। ਬਾਣੀ ਦਾ ਰੁਤਬਾ ਹੈ ਭਾਈ ਨੰਦ ਲਾਲ ਦੇ ਬੋਲਾਂ ਨੂੰ ਗੁਰੂ ਗੋਬਿੰਦ ਸਿੰਘ ਵੱਲੋਂ ਦਿੱਤਾ, ਜਿਵੇਂ ਭਾਈ ਗੁਰਦਾਸ ਦੇ ਬੋਲਾਂ ਨੂੰ ਗੁਰੂ ਅਰਜਨ ਸਾਹਿਬ ਨੇ ਬਾਣੀ ਦਾ ਰੁਤਬਾ ਬਖਸ਼ਿਆ ਹੈ। ਭਾਈ ਨੰਦ ਲਾਲ ਜੀ ਮਹਾਰਾਜ ਕਹਿੰਦੇ ਨੇ, ਦਾਵਰੇ ਆਫਾਕ ਗੁਰੂ ਗੋਬਿੰਦ ਸਿੰਘ। ਆਪਾਂ ਹਰ ਸ਼ੇਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਲੈ ਕੇ ਚੱਲਦੇ ਹਾਂ, ਕਿਉਂਕਿ ਭਾਵੇਂ ਦਸਮ ਬਾਣੀ ਹੈ, ਭਾਵੇਂ ਨੰਦ ਲਾਲ ਜੀ ਦੀ ਬਾਣੀ ਹੈ, ਭਾਈ ਗੁਰਦਾਸ ਦੀ ਬਾਣੀ ਹੈ, ਇਤਿਹਾਸ ਹੈ, ਇਹ ਸਭ ਗੁਰੂ ਗ੍ਰੰਥ ਸਾਹਿਬ ਦਾ ਹੀ ਵਿਸਥਾਰ ਹੈ। ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਹੀ ਸਭ ਚੱਲਦਾ ਹੈ। ਮਹਾਰਾਜ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੀ ਵਡਿਆਈ ਵਿੱਚ ਨੰਦ ਲਾਲ ਜੀ ਕਹਿੰਦੇ, ਦਾਵਰੇ ਆਫਾਕ। ਦਾਵਰ ਕਹਿੰਦੇ ਨੇ ਰੱਬ ਨੂੰ, ਪਰਮਾਤਮਾ ਨੂੰ, ਤੇ ਜਿਹੜਾ ਆਫਾਕ ਲਫ਼ਜ਼ ਹੈ, ਹੁਣ ਆਫਾਕ ਲਫ਼ਜ਼ ਅਰਬੀ ਫਾਰਸੀ ਦੇ ਵਿਦਵਾਨ ਇਉਂ ਵਰਤਦੇ ਨੇ। ਖੁੱਲੇ ਮੈਦਾਨ ਅੰਦਰ ਧਿਆਨ ਨਾਲ ਵੇਖੀਏ ਤੇ ਇਉਂ ਮਹਿਸੂਸ ਹੁੰਦਾ ਹੈ ਕਈ ਜਗ੍ਹਾ ਵੀ ਕਿਤੇ ਅਸਮਾਨ ਤੇ ਧਰਤੀ ਦੋਵੇਂ ਜੁੜਦੇ ਪਏ ਹੋਣ।
ਇਉਂ ਕੋਈ ਐਸਾ ਖੁੱਲ੍ਹਾ ਮੈਦਾਨ ਹੋਵੇ, ਚਾਰੇ ਦਿਸ਼ਾਵਾਂ ਵਿੱਚ ਨਜ਼ਰੀਂ ਆਵੇ ਵੀ ਆਸਮਾਨ ਤੇ ਧਰਤੀ ਜਿੱਥੇ ਮਿਲਦੇ ਨੇ, ਭਾਵ ਕਿ ਸਮੁੱਚੀ ਕਾਇਨਾਤ, ਇਹ ਧਰਤੀ, ਇਹ ਆਸਮਾਨ, ਸਾਰੀ ਦੁਨੀਆ ਦਾ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਹੈ। ਅਸਮਾਨ ਦਾ, ਖੰਡਾਂ ਬ੍ਰਹਮੰਡਾਂ ਦਾ ਰਾਜਾ, ਦਾਵਰੇ ਆਫਾਕ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਲੋਕ ਪਰਲੋਕ ਦਾ, ਧਰਤੀ ਦਾ, ਪਾਤਾਲਾਂ ਆਕਾਸ਼ਾਂ ਦਾ ਬਾਦਸ਼ਾਹ ਹੈ। ਇਹ ਭਾਈ ਨੰਦ ਲਾਲ ਦੀ ਨਜ਼ਰ ਹੈ। ਇਹ ਭਾਈ ਨੰਦ ਲਾਲ ਵੱਲੋਂ ਉਸ ਗੁਰੂ ਗੋਬਿੰਦ ਸਿੰਘ ਦੀ ਬਰਕਤ ਵੇਖ ਕੇ ਪੁਰਜ਼ੋਰ ਕਲਮ ਦੇ ਨਾਲ ਬਿਆਨ ਕੀਤੀ ਗਈ ਵਡਿਆਈ ਹੈ। ਜ਼ਮੀਨ ਅਤੇ ਅਸਮਾਨ, ਸਾਰੀ ਦੁਨੀਆ ਦਾ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਹੈ।